ਪਲੇ ਕਰਕੇ ਯੂ ਕੈਨ ਨਾਟ ਸ਼ੈਲਟਰ ਐਨੀ ਵਨ ਕੈਨ ਨਾਟ ਸ਼ੈਲਟਰ ਸੌਰੀ ਸਰ ਸੌਰੀ ਸੌਰੀ ਮੈਂ ਕੈਮਰਾ ਦਿਖਾ ਰਿਹਾ ਜੀ ਮੈਂ ਮੀਡੀਆ ਨੂੰ ਦਿਖਾ ਰਿਹਾ ਨਹੀਂ ਉਹ ਦਿਖਾ ਦਿਓ ਤੁਸੀਂ ਮੈਨੂੰ ਦਿਓਗੇ ਤਾਂ ਮੈਂ ਜਵਾਬ ਦੂੰਗਾ ਆ ਦੇਖੋ ਜੀ ਮੈਂ ਦੇਖੋ ਇਤਾਂ ਨਹੀਂ ਇਤਾਂ ਨਹੀਂ ਨਹੀਂ ਚੋਣਾ ਤੁਸੀਂ ਮੈਨੂੰ ਦੇ ਦਿਓ ਅਲੱਗ ਤਰੀਕੇ ਆ ਬਗਿਆੜੀ ਪਿੰਡ ਦੇ ਬ੍ਰਦਰ ਅਲੱਗ ਤਰੀਕੇ ਨਾਲ ਦੇ ਦਿਓ ਇਤਾਂ ਨਹੀਂ ਨਾ ਤੁਸੀਂ ਦੇ ਦਿਓ ਕੱਚੇ ਦੇ ਕੇ ਮੇਰੇ ਦੇ ਦਿਓ ਇਹਦੇ ਕੋਈ ਨਾ ਆਪ ਦਰਵਾਜ਼ਾ ਇੱਕ ਮਿੰਟ ਮੈਂ ਆ ਸਾਰੇ ਇੱਥੇ ਅਧਿਕਾਰ ਚਰਨ ਸਿੰਘ ਐਸਐਚਓ ਆਇਆ ਜੀ ਪਹਿਲਾਂ ਇਹਨਾਂ ਨੇ ਬੰਦਾ ਭੇਜਤਾ ਜੀ ਫੇਰ ਬੰਦਾ ਦੁਬਾਰਾ ਸੱਦਿਆ ਜੀ ਸਰੇ ਆਮ ਪ੍ਰ ਕਦੇ ਕਹਿੰਦੇ ਇਲੈਕਸ਼ਨ ਕਮਿਸ਼ਨ ਦੀ ਟੀਮ ਆਊਗੀ ਜੀ ਕੋਈ ਵੀ ਇਦਾਂ ਦੀ ਗੱਲ ਨਹੀਂ ਆ ਜਿਹੜੀ ਇਲੈਕਸ਼ਨ ਕਮਿਸ਼ਨ ਦੀ ਉਲੰਘਣਾ ਕਰਦੀ ਹੋਵੇ ਜੀ ਤੇ ਲੋਕਤੰਤਰ ਹੈ ਗੁੰਡਾਗਰਦੀ ਚੱਲ ਰਹੀ ਹੈ ਜੀ ਆਮ ਆਦਮੀ ਪਾਰਟੀ ਵੱਲੋਂ ਅਸੀਂ ਅਪੀਲ ਕਰਦੇ ਆਂ ਪੰਜਾਬ ਵਾਸੀਆਂ ਨੂੰ ਵੀ ਆ ਦੇਖ ਲਓ ਇੱਥੇ ਇਹ ਕੀ ਹਰਕਤ ਆ ਪ੍ਰਸ਼ਾਸਨਿਕ ਗੁਰਚਰਨ ਸਿੰਘ ਐਸਐਚਓ ਸ਼ਰਿਆਨ ਧੱਕਾ ਗੁੰਡਾਗਰਦੀ ਆਮ ਆਦਮੀ ਪਾਰਟੀ ਦੇ ਕਹਨ ਤੇ ਐਸਐਸਪੀ ਸਾਹਿਬ ਨੂੰ ਵੀ ਬੇਨਤੀ ਕਰਦੇ ਆਂ ਕਿ ਕੀ ਆ ਜੀ ਵੇਖੋ ਇੱਕ ਅੱਗੇ ਐਸਐਸਪੀ ਸਾਹਿਬ ਸਸਪੈਂਡ ਹੋਈਏ ਇਸ ਚੱਕਰ ਦੇ ਵਿੱਚ ਕਿਉਂਕਿ ਉਹਨੇ ਸ਼ਰੀਆਮ ਗੁੰਡਾਗਰਦੀ ਕੀਤੀ ਸੀ ਤੇ ਆ ਗੁਰਚਰਨ ਸਿੰਘ ਐਸਐਚਓ ਗੁਰਪ੍ਰੀਤ ਸਿੰਘ ਏਐਸਆਈ ਸ਼ਰੀਆਮ ਧੱਕਾ ਕਰ ਰਿਹਾ ਸਾਰਾ ਪ੍ਰਸ਼ਾਸਨ ਜੀ ਔਰ ਇਹਨਾਂ ਨੂੰ ਧੱਕੇ ਨਾਲ ਰੈਸਟ ਕੀਤਾ ਗਿਆ ਜੀ ਔਰ ਇੱਕ ਸਾਡਾ लवली ਪ੍ਰਧਾਨ ਰੈਸਟ ਕੀਤਾ ਗਿਆ ਜੀ ਸਾਡੇ ਬੂਥ ਕੈਪਚਰ ਕੀਤੇ ਜਾ ਰਹੇ ਆ ਸਰਕਾਰੀ ਤੰਤਰ ਦੇ ਨਾਲ ਖਾਕੀ ਵਰਦੀ ਦੇ ਨਾਲ ਆ ਤੁਹਾਡੇ ਸਾਹਮਣੇ ਬੈਠੇ ਜੀ ਸਾਰੇ ਸ਼ਰੀਆਮ ਧੱਕਾ ਕਰ ਰਹੀ ਜੀ ਪੁਲਿਸ ਔਰ ਤੁਸੀਂ ਹਾਲਾਤ ਦੇਖੋ ਇੰਨੀ ਕਿਉਂ ਬੁਖਲਾਈਏ ਸਰਕਾਰ ਇਹ ਸਾਰੀਆਂ ਕੰਪਲੇਂਟਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਪਾਵਾਂਗੇ ਇਹਨਾਂ ਦੀਆਂ ਇਹਨਾਂ ਦੀਆਂ ਸੱਚਾਈਆਂ ਦੱਸਾਂਗੇ ਗੁਰਚਰਨ ਐਸਐਚਓ ਐਸਐਸ ਗੁਰਪ੍ਰੀਤ ਸਿੰਘ ਪਹਿਲਾਂ ਇੱਥੋਂ ਇਹਨਾਂ ਨੇ ਬਿਠਾਇਆ ਜੀ ਫਿਰ ਦੂਸਰੇ ਪਾਸੋਂ ਸਾਡਾ ਇੱਕ ਬੰਦਾ ਚੱਕ ਲਿਆ ਜੀ ਸ਼ਰਿਆਮ ਧੱਕਾ ਕੀਤਾ ਜਾ ਰਿਹਾ ਜੀ ਇਲੈਕਸ਼ਨ ਕਮਿਸ਼ਨ ਨੂੰ ਬੇਨਤੀ ਕਰਦੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਸੀਂ ਲਿੱਤੀ ਕੰਪਲੇਂਟ ਵੀ ਦੇਣ ਚੱਲੇ ਆ ਜੀ ਐਸਐਚਓ ਗੁਰਚਰਨ ਸਿੰਘ ਦੇ ਖਿਲਾਫ ਔਰ ਐਸਐਸ ਗੁਰਪ੍ਰੀਤ ਦਾ ਨਾਲ ਔਰ ਜਿਹੜੇ ਮੌਜੂਦਾ ਐਸਐਸਪੀ ਸਾਹਿਬ ਉਹਨੂੰ ਵੀ ਬੇਨਤੀ ਕਰਦੇ ਆ ਇਸੇ ਚੱਕਰ 'ਚ ਜੀ ਪਹਿਲਾਂ ਹੀ ਮੋਰ ਲੱਗੀ ਆ ਕਿ ਜਿਹੜਾ ਜਿਹੜੀ ਇਹ ਪੁਲਿਸ ਸੀਗੀ ਐਸਐਸਪੀ ਸਾਹਿਬ ਸਸਪੈਂਡ ਕੀਤੀ ਗਈ ਸੀ ਇਸੇ ਚੱਕਰ 'ਚ ਕੀਤੀ ਗਈ ਸੀ ਸ਼ਰਿਆਮ ਤੱਕ ਆ ਕੀਤਾ ਜਾ ਰਿਹਾ ਜੀ ਲੋਕਤੰਤਰ ਦਾ ਘਾਣ ਲੋਕਤੰਤਰ ਦਾ ਘਾਣ ਆ ਅਸੀਂ ਹੁਣ ਇਲੈਕਸ਼ਨ ਕਮਿਸ਼ਨ ਤੋਂ ਤੇ ਦਰਬਰ ਸਾਹਿਬ ਤੋਂ ਸਿੱਧਾ ਜਾਵਾਂਗੇ ਜੀ ਗੁਰਚਰਨ ਸਿੰਘ ਔਰ ਏਐਸਆਈ ਗੁਰਪ੍ਰੀਤ ਸਿੰਘ ਸ਼ਰਿਆਮ ਤੱਕ ਆ ਕਰ ਰਹੇ ਆ ਜੀ ਬੰਦਾ ਕਰੋ ਜੀ ਬਾਈ ਅੱਲਾ ਮੈਂ ਕਿਹਾ ਸੀ ਕੋਈ ਕਾਰਵਾਈ ਨਹੀਂ ਬੰਦੀ ਰੀਟਾ ਪ੍ਰਧਾਨ ਤੇ ਇਲੈਕਸ਼ਨ ਕਮਿਸ਼ਨ ਦੇ ਨੇ ਸਾਡੇ ਸਤਿਕਾਰਯੋਗ ਨੇ ਔਰ ਅਸੀਂ ਇਹਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਨੇ ਕਿ ਕੋਈ ਕਾਰਵਾਈ ਨਹੀਂ ਬੰਦੀ ਸੀ ਜਿਹੜੀ ਕਾਰਵਾਈ ਬੰਦੀ ਤੁਸੀਂ ਕਰ ਲਓ ਇਹ ਕਹਿੰਦੇ ਕੋਈ ਕਾਰਵਾਈ ਨਹੀਂ ਬੰਦੀ ਜੀ ਔਰ ਸਾਡੇ ਕੋਲ ਵੀਡੀਓ ਵੀ ਹੈਗੇ ਜਿਦੇ ਵਿੱਚ ਇਨਾਂ ਕਹਿਆ ਕੋਈ ਕਾਰਵਾਈ ਨਹੀਂ ਬੰਦੀ ਹੁਣ ਸ਼ਰਿਆਮ ਪ੍ਰਸ਼ਾਸਨ ੱੱਕਾ ਕਰ ਰਿਹਾ ਜੀ ਔਰ ਇਹ ਭਾਈ ਸਾਹਿਬ ਸਾਨੂੰ ਕੋਈ ਜਵਾਬ ਨਹੀਂ ਦੇ ਰਹੇ ਇੱਕ ਵਾਰਾਂ ਕਹਤਾ ਕੋਈ ਕਾਰਵਾਈ ਨਹੀਂ ਬੰਦੀ ਪੁਲਿਸ ੱੱਕੇ ਨਾਲ ਸਾਡੇ ਬੰਦਿਆਂ ਨੂੰ ਖੜਾ ਰਹੀ ਹੈ ਜੀ ਧੰਨਵਾਦ ਹਾਂਜੀ ਵੇਖੋ ਜੀ ਇਹ ਸਾਡੇ ਐਮਸੀ ਨੇ ਤੇ ਇਹਨਾਂ ਨਾਲ ਅੱਜ ਵੀ ਜਿਹੜਾ ਪ੍ਰਸ਼ਾਸਨ ਆ ਉਹ ਆਪਣੀਆਂ ਧੱਕੇਸ਼ਾਈਆਂ ਤੋਂ ਜਿਹੜਾ ਬਾਜ਼ ਨਹੀਂ ਆ ਰਿਹਾ ਅੱਜ ਵੀ ਇਹਨਾਂ ਨੂੰ ਕੱਲਿਆਂ ਨੂੰ ਖੜਕੇ ਇੱਥੇ ਆਸੇ-ਪਾਸੇ ਪੋਰਸ ਖੜੀ ਕੀਤੀ ਆ ਪ੍ਰਸ਼ਾਸਨ ਆਪਣਾ ਸਾਰਾ ਪੁਲਿਸ ਵਾਲੇ ਮੁਲਾਜ਼ਮ ਖੜੇ ਹੋਏ ਆ ਇੱਥੇ ਸਾਰੇ ਜਾਣੇ ਤੇ ਇਹਨਾਂ ਨੂੰ ਘੇਰਾ ਪਾ ਕੇ ਖੜੇ ਆ ਦੱਸੋ ਕੀ ਗਲਤੀ ਐ ਇੱਕ ਵੋਟ ਪਵਾਉਣਾ ਹੀ ਗਲਤੀ ਹੋ ਗਈ ਆ ਇੱਕ ਬੋਰਡ ਪਾਉਣਾ ਗਲਤੀ ਹੋ ਗਈ ਜੇ ਇਸ ਵਾਰ ਪੰਜਾਬੀਓ ਸਾਰੇ ਜਾਣੇ ਜਾਗ ਜੋ ਆ ਵੇਖ ਲੋ ਕੀ ਹਾਲ ਕਰ ਰਹੇ ਆ ਇਹਨਾਂ ਨੂੰ ਪਹਿਲਾਂ ਠੰਡ ਨਹੀਂ ਪਈ ਜਦੋਂ ਮੇਰੇ ਤੇ ਪਰਚੇ ਕਰਾਏ ਰੈਕੀਆਂ ਕਰਾ ਲੀਆਂ ਇੰਨੇ ਦਿਨਾਂ ਦੀ ਧੱਕੇਸ਼ਾਹੀ ਕਰ ਰਹੇ ਆ ਤੇ ਅੱਜ ਵੀ ਇਹ ਜਿਹੜਾ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆ ਰਹੇ ਇਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਹੋ ਰਹੀ ਜੇ ਤੇ ਅਸੀਂ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ ਹੁਣ ਅੱਜ ਜਿਹੜਾ ਆ ਅਸੀਂ ਡੱਟ ਕੇ ਜਿਤਨਾ ਪਹਿਲਾਂ ਤਿੰਨ ਮਹੀਨੇ ਅਸੀਂ ਸਰਵਾਈਵ ਕੀਤਾ ਆ ਇਹਨਾਂ ਨੇ ਧੱਕੇਸ਼ਾਹੀਆਂ ਕੀਤੀਆਂ ਵਾ ਅੱਜ ਵੀ ਅਸੀਂ ਡੱਟ ਕੇ ਆਪਣੇ ਜਿਹੜੇ ਵਰਕਰ ਆ ਸਾਰਿਆਂ ਨਾਲ ਖੜੇ ਰਵਾਂਗੇ ਬੋਲੋ ਵੇਖੋ ਜੀ ਸਾਡਾ ਬੂਥ ਜਿਹੜਾ ਖਾਲੀ ਕਰ ਦਿੱਤਾ ਆ ਫੋਰਸ ਵੇਖੋ ਕਿੰਨੀ ਲਾਈ ਹੋਈ ਬੂਥ ਦੇ ਆਲੇ ਦੁਆਲੇ ਤੇ ਤੁਸੀਂ ਆਪੇ ਦੇਖ ਲਓ ਵੀ ਸ਼ਰਿਆਮ ਧੱਕੇਸ਼ਾਹੀ ਚੱਲ ਰਹੀ ਆ ਤੇ ਫੇਰ ਕਹਿੰਦੇ ਆ ਵਿਕਟਮ ਕਾਰਡ ਪਲੇ ਕਰ ਰਹੇ ਆ ਵਿਕਟਮ ਕਾਰਡ ਆ ਇਹ ਤੁਹਾਨੂੰ ਦਿਖ ਰਿਹਾ ਹੈ ਵਿਕਟਮ ਕਾਰਡ ਆ ਤੁਸੀਂ ਦੇਖੋ ਕਿੱਥੋਂ ਥੱਗ ਇਹਨਾਂ ਨੇ ਫੋਰਸ ਲਾਈ ਹੋਈ ਹੈ ਮਗਰ ਮਗਰ ਫੋਰਸ ਕਰ ਦਿੱਤਾ ਮਗਰ ਮਗਰ ਫੋਰਸ ਫੋਰਸ ਕਰ ਰਹੀ ਜੀ ਤੁਹਾਡੇ ਕੀ ਪਤਾ ਇਹਨਾਂ Ô chị ơi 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 ਆ ਸਾਡੇ ਨਾਲ ਜੀ ਇਹ ਸਾਰਾ ਰਸਤਾ ਇਹਨਾਂ ਬਲਾਕ ਕੀਤਾ ਜੀ ਇੱਕ ਉਹਦੇ ਨਾਂ ਤੇ ਤੇ ਆ ਸਾਡਾ ਬੂਥ ਆ ਜੀ ਆ ਦੇਖੋ ਬੂਥ ਕੈਪਟਨਿੰਗ ਤੇ ਹੋਰ ਕੀ ਆ ਜੀ ਆ ਦੇਖੋ ਜੀ ਸਾਡਾ ਬੂਥ ਦੇ ਉੱਤੇ ਪੂਨ ਸਲਾਈ ਇਹਨਾਂ ਸਾਰੇ ਜੀ ਲਾ ਕੇ ਇੱਕ ਚੈਕਿੰਗ ਦੇ ਬਾਣਾ ਲਾ ਕੇ ਜੀ ਲੋ ਜੀ ਚਲੋ ਚਲੋ ਜੀ ਮੀਡੀਆ ਜੀ ਚਲੋ ਕਮੰਡੀਆਂ ਲਗਾਓ ਇਹ ਸ਼ਿਕਾਇਤ ਕਰਦੇ ਪਿੰਡ ਦੇ ਜਿਹੜੇ ਵਿਰੋਧੀ ਦੰਦੇ ਆ ਇਹ ਆਪਾਂ ਮਤਲਬ ਵਾਈਕੇ ਦੱਸੋ ਹੁਣ ਹਾਂ ਜੀ ਦੰਦ ਪਿੰਡ ਦੇ ਆ ਇਹਦਾ ਇਹੋ ਜੀ ਪਤਾ ਕਰ ਦੱਸ ਆ ਨਾ ਜਿਹੜਾ ਉਹ ਦੰਦ ਦੇ ਨੂੰ ਕਹਿੰਦੇ ਓਏ ਥੱਕਾ ਕਰ ਰਹੀ ਹੈ ਇਹ ਸ਼ਿਕਾਇਤ ਲਾਚੀ ਕਾ ਰਹੀ ਹੈ ਕੱਲ੍ਹ ਕੇ ਫੇਰ ਸ਼ਿਕਾਇਤ ਕਰਤੀ ਦੁਬਾਰਾ ਡੀਸੀ ਸਾਹਿਬ ਜੀ ਤੁਸੀਂ ਕੈਮਰਾ ਮਾਰੋ ਇਹ ਪਿੰਡ ਕਸੇਲ ਆ ਜੀ ਪੁਲਸਨੇ ਰੋਡ ਜਾਮ ਦੀ ਤੇ ਚਾਰੇ ਚੌਂਕ ਆਈਏ ਦੇਖ ਲੋ ਜੀ ਪੁਲਸ ਇਧਰ ਅਕਾਲੀਵਾਲ ਦਾ ਪੁਲਸਾ ਜੀ ਆ ਘੱਟੋ ਘੱਟ 20 ਗੱਡੀਆਂ ਪੁਲਸਨੇ ਲਾਈਆਂ ਜੀ ਸ਼ਰਿਆਮ ਤੱਕ ਆ ਦਿੱਤਾ ਜਾ ਰਿਹਾ ਪੁਲਸ ਕੈਪਟਨ ਜੀ ਤੇ ਜਾ ਰਿਹਾ ਖਾਤੀ ਵਰਤੀ ਵੱਲੋਂ ਪੁਲਸ ਵਾਲੇ ਨੇ ਰੱਖੀ ਕਰਨ ਆਏ ਨੇ ਇੱਥੇ ਯਾਕੀ